ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚਹਿਲ ਦੇ ਅਗਨੀਵੀਰ ਆਕਾਸ਼ਦੀਪ ਦੇ ਘਰ ਕਾਂਗਰਸ ਪਾਰਟੀ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਪਹੁੰਚੇ। ਉਹਨਾਂ ਵੱਲੋਂ ਪਹਿਲਾਂ ਲੰਬਾ ਸਮਾਂ ਉਸਦੇ ਪਿਤਾ ਨਾਲ ਗੱਲਬਾਤ ਕੀਤੀ। ਉਸ ਤੋਂ ਬਾਅਦ ਆਕਾਸ਼ਦੀਪ ਦੀ ਮਾਤਾ ਕੋਲ ਬੈਠ ਕੇ ਹੌਸਲਾ ਦਿੱਤਾ, ਉਹਨਾਂ ਨੂੰ ਇਨਸਾਫ ਦਿਲਾਉਣ ਦਾ ਭਰੋਸਾ ਦਿੱਤਾ।
ਸਰ, ਮੈਂ ਅੱਜ ਆਕਾਸ਼ਦੀਪ ਦੇ ਘਰੇ ਪਹੁੰਚਿਆ। ਇਹ ਚਹਿਲਾ ਪਿੰਡ ਹੈ ਔਰ ਮੇਰੇ ਨਾਲ ਸਾਡੇ ਜਿਹੜੇ ਸਹਾਇਕ ਇੰਚਾਰਜ ਨੇ ਰਵਿੰਦਰ ਡਲਵੀ ਜੀ, ਉਹ ਵੀ ਪਹੁੰਚੇ ਹੈ। ਔਰ ਮੇਰੇ ਮਨ ਨੂੰ ਬੜਾ ਦੁੱਖ ਲੱਗਿਆ ਇੱਥੇ ਆ ਕੇ ਕਿ ਨਾ ਪੰਜਾਬ ਸਰਕਾਰ ਦਾ ਤੇ ਨਾ ਹੀ ਕੋਈ ਕੇਂਦਰ ਸਰਕਾਰ ਦਾ ਵਿਅਕਤੀ ਇੱਥੇ ਕੋਈ ਚਿੱਠੀ ਪੱਤਰ ਲੈ ਕੇ ਆਇਆ, ਨਾ ਅਗਨੀਵੀਰ ਨੂੰ ਸਰਕਾਰੀ ਸਨਮਾਨ ਮਿਲਿਆ ਸ਼ਹਾਦਤ ਦੇ ਸਮੇਂ ਤੇ ਨਾ ਹੀ ਉਹਨੂੰ ਸਰਕਾਰੀ ਐਂਬੂਲੈਂਸ ਉਪਲਬਧ ਹੋਈ। ਮੈਨੂੰ ਹੁਣ ਨੌਜਵਾਨ ਸਾਥੀਆਂ ਨੇ ਦੱਸਿਆ, ਉਹਨਾਂ ਦੇ ਛੋਟੇ ਭਰਾ ਨੇ ਦੱਸਿਆ ਤੇ ਜਿਹੜੇ ਟ੍ਰੇਨਿੰਗ ਕਰਾਉਂਦੇ ਆ ਕੋਚ ਸਾਹਿਬ, ਕਿ ਸਾਨੂੰ ਸੁਨੇਹਾ ਲਾ ਦਿੱਤਾ ਗਿਆ ਕਿ ਆਕਾਸ਼ਦੀਪ ਪੂਰਾ ਹੋ ਗਿਆ ਹੈ ਤੇ ਅਸੀਂ ਪ੍ਰਾਈਵੇਟ ਐਂਬੂਲੈਂਸ ਤੇ ਉਹਨੂੰ ਇਸ ਪਿੰਡ 'ਚ ਲਿਆਂਦਾ ਗਿਆ। ਹੁਣ ਤੱਕ ਡੀਸੀ ਐਸਐਸਪੀ ਨੇ ਆ ਕੇ ਹਾਂ ਦਾ ਨਾਰਾ ਨਹੀਂ ਮਾਰ ਰਿਹਾ। ਪਿਓ ਚੀਕਾਂ ਮਾਰਦਾ ਮੈਨੂੰ ਕਹਿੰਦਾ ਕਿ ਸਾਰੇ ਆਉਂਦੇ ਆ, ਤੁਸੀਂ ਡੀਸੀ ਐਸਐਸਪੀ ਨੂੰ ਬੁਲਾ ਕੇ ਦਿਓ ਇੱਥੇ। ਮੇਰੇ ਕੋਲੇ ਅਧਿਕਾਰ ਤਾਂ ਹੈ ਨਹੀਂ ਕੋਈ ਡੀਸੀ ਐਸਐਸਪੀ ਨੂੰ ਬੁਲਾਉਣ ਦਾ, ਲੇਕਿਨ ਮੈਂ ਐਸਐਸਪੀ ਨੂੰ ਟੈਲੀਫੋਨ ਕੀਤਾ ਤੇ ਡੀਸੀ ਨੂੰ ਕੀ ਸ਼ਰਮ ਮਾੜੀ ਮੋਟੀ ਆਉਣੀ ਚਾਹੀਦੀ ਸੀ। ਤੁਸੀਂ ਜਿਹੜਾ ਡੀਸੀ ਹੁੰਦਾ ਉਹ ਜ਼ਿਲ੍ਹੇ ਦਾ ਮਾਲਕ ਹੁੰਦਾ ਹੈ, ਉਹ ਕਮ ਸੇ ਕਮ ਐਡੀ ਵੱਡੀ ਘਟਨਾਕ੍ਰਮ ਹੋਵੇ, ਭਾਵੇਂ ਸਰਕਾਰ ਕੋਈ ਦਿੰਦੀ ਹੋਵੇ ਨਾ ਦਿੰਦੀ ਹੋਵੇ, ਲੇਕਿਨ ਹਾਂ ਦਾ ਨਾਰਾ ਮਾਰਨ ਇੱਥੇ ਇਹਨਾਂ ਦੀ ਪਰਿਵਾਰ ਦੀ ਗੱਲ ਜ਼ਰੂਰ ਸੁਣਨ ਵਾਸਤੇ ਆਉਂਦਾ। ਇਸੇ ਕਰਕੇ ਤਾਂ ਅਸੀਂ ਅਗਨੀਵਾਰ ਸਕੀਮ ਦੀ, ਅਗਨੀਵੀਰ ਸਕੀਮ ਦੀ ਨਿਖੇਧੀ ਕਰਦੇ ਰਹੇ ਹਾਂ, ਰਾਹੁਲ ਗਾਂਧੀ ਲੜਦੇ ਰਹੇ ਹੈ। ਫਿਰ ਮੇਰੀ ਪਰਿਵਾਰ ਨਾਲ ਹੁਣ ਡਿਟੇਲ 'ਚ ਗੱਲਬਾਤ ਹੋਈ ਹੈ। ਰਾਹੁਲ ਗਾਂਧੀ ਜੀ ਨੇ ਵੀ ਹੁਣੇ ਤੁਹਾਡੇ ਸਨਮੁਖ ਪਰਿਵਾਰ ਨਾਲ, ਸ਼ਹੀਦ ਦੇ ਪਰਿਵਾਰ ਨਾਲ ਗੱਲ ਕੀਤੀ ਹੈ ਔਰ ਇਹਨਾਂ ਦੀ ਮੰਗ ਹੈ ਕਿ ਸਾਡੇ ਮੁੰਡੇ ਨੂੰ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ ਹੈ। ਔਰ ਮੈਨੂੰ ਲੱਗਦਾ ਕਿ ਸਹਾਇਤਾ ਰਾਸ਼ੀ ਪੰਜਾਬ ਸਰਕਾਰ ਕਰੋੜ ਕਰੋੜ ਰੁਪਇਆ ਦਿੰਦੀ ਸੀ ਫੌਜ ਵਾਲਿਆਂ ਨੂੰ, ਇਸ ਵਾਰੀ ਕੀ ਹੋ ਗਿਆ? ਆਕਾਸ਼ਦੀਪ ਵੇਰੀ ਕੋਈ ਪੰਜਾਬ ਦਾ ਖਜ਼ਾਨਾ ਮੁੱਕ ਗਿਆ ਕਿ ਇਸ ਮੁੰਡੇ ਨੂੰ ਜਿਹਨੇ ਵੀਹ ਸਾਲ ਦਾ ਪੁੱਤ ਗਵਾ ਲਿਆ, ਉਹਦੀ ਮਾਂ ਚੀਕਾਂ ਮਾਰ ਰਹੀ ਹੈ, ਸਵਾ ਛੇ ਫੁੱਟ ਦਾ ਜਵਾਨ, ਉਹਦਾ ਕੀ ਕਸੂਰ ਹੈ? ਸ਼ਰਮ ਆਉਣੀ ਚਾਹੀਦੀ ਸੀ ਕਿ ਅਸੀਂ ਉਹਨੂੰ ਪੰਜਾਬ, ਉਹਨਾਂ ਨੂੰ ਤਾਂ ਨਹੀਂ ਆਈ ਦਿੱਲੀ ਵਾਲਿਆਂ ਨੂੰ, ਪੰਜਾਬ ਸਰਕਾਰ ਡੀਸੀ ਭੇਜਦਾ ਸਰਕਾਰੀ ਐਂਬੂਲੈਂਸ ਤੇ ਸਰਕਾਰੀ ਸਨਮਾਨ ਨਾਲ ਜੇ ਉਹਨੂੰ ਵਿਦਾਇਗੀ ਕਰ ਦਿੰਦੇ ਤਾਂ ਫਿਰ ਕੋਈ ਫਰਕ ਪੈ ਜਾਣਾ ਸੀ? ਹਜ਼ਾਰਾਂ ਪੁਲਿਸ ਵਾਲੇ ਸੜਕਾਂ ਤੇ ਖੜੇ ਰਹਿੰਦੇ ਐ। ਸੋ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਨਿਰਾਦਰ ਹੋਇਆ ਇੱਕ ਉਸ ਵਿਅਕਤੀ ਦਾ ਜਿਹੜਾ ਦੇਸ਼ ਦੇ ਲਈ ਜਿਹਨੇ ਜਾਨ ਦਿੱਤੀ ਹੈ। ਅੱਜ ਸਮੁੱਚੀ ਕਾਂਗਰਸ, ਪਹਿਲਾਂ ਵੀ ਬੱਬੂ ਬਰਾੜ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਉਹਨਾਂ ਦੇ ਅੰਤਿਮ ਸੰਸਕਾਰ ਤੇ ਪਹੁੰਚੇ ਸਨ, ਅੱਜ ਦਲਵੀ ਸਾਹਿਬ, ਮੈਂ ਤੇ ਤਮਾਮ ਸਾਰੇ ਸਾਥੀ ਇੱਥੇ ਪਹੁੰਚੇ। ਰਾਹੁਲ ਗਾਂਧੀ ਨੇ ਚਿੰਤਾ ਜ਼ਾਹਿਰ ਕੀਤੀ ਔਰ ਹਮੇਸ਼ਾ ਰਾਹੁਲ ਗਾਂਧੀ ਨੇ ਅਗਨੀਵੀਰ ਲੋਕਾਂ ਦੀ ਔਰ ਸਕੀਮ ਦੇ ਖਿਲਾਫ ਲੜਾਈ ਲੜੀ ਹੈ। ਆਉਣ ਵਾਲੇ ਸਮੇਂ 'ਚ ਅਸੀਂ ਰਾਜਨਾਥ ਸਿੰਘ ਨੂੰ ਪੱਤਰ ਵੀ ਲਿਖਾਂਗਾ ਔਰ ਟਾਈਮ ਮੰਗ ਕੇ ਮੈਂ ਮਾਂ-ਬਾਪ ਨੂੰ ਰਾਜਨਾਥ ਸਿੰਘ ਨੂੰ ਮਿਲਾਉਣ ਦਾ ਉਪਰਾਲਾ ਕਰਾਂਗਾ। ਨਾਲ ਹੀ ਨਾਲ ਮੈਂ ਅਗਰ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਨਾ ਸਰਕੀ ਤਾਂ ਇਹਨਾਂ ਨੂੰ ਪਰਿਵਾਰ ਵਾਲਿਆਂ ਨੂੰ ਪੁੱਛ ਕੇ, ਇਹਨਾਂ ਦੀ ਇਜਾਜ਼ਤ ਲੈ ਕੇ, ਅਗਰ ਇਹ ਚਾਹਣਗੇ ਤਾਂ ਫਿਰ ਮੈਂ ਚਾਹੇ ਸਾਡਾ ਦੂਜੀ ਪਾਰਟੀ ਦਾ ਮੁੱਖ ਮੰਤਰੀ ਹੈ, ਮੈਂ ਉਹਨਾਂ ਦੇ ਵੀ ਕੁੰਡਾ ਖੜਕਾਉਣ ਜਾਊਂਗਾ ਔਰ ਸ਼ਰਮ ਦੇਣ ਜਾਊਂਗਾ ਕਿ ਥੋੜੀ ਮੋਟੀ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅੱਜ ਆਪਣਾ ਹੱਕ ਲੈਣ ਵਾਸਤੇ, ਭੀਖ ਮੰਗਣ ਵਾਸਤੇ ਨਹੀਂ, ਹੱਕ ਲੈਣ ਵਾਸਤੇ ਅੱਜ ਅਗਨੀਵੀਰ ਦੇ ਪਰਿਵਾਰ ਨੂੰ ਇੱਥੇ ਆਉਣਾ ਪਿਆ। ਜਾਣਾ ਸਰਕਾਰ ਨੂੰ ਚਾਹੀਦਾ ਸੀ ਔਰ ਸਾਡੇ ਆ ਮੀਡੀਆ ਬਾਈਟ ਤੋਂ ਬਿਨਾਂ ਜਾਣਾ ਚਾਹੀਦਾ ਸੀ। ਅੱਜ ਪਰਿਵਾਰ ਇਹ ਕਹਿਣਾ ਚਾਹੀਦਾ ਸੀ ਕਿ ਅਸੀਂ ਬੜੇ ਸੰਤੁਸ਼ਟ ਹਾਂ, ਬੇਸ਼ੱਕ ਸਾਡਾ ਪੁੱਤ ਤਾਂ ਚਲਾ ਗਿਆ, ਲੇਕਿਨ ਦੋਵੇਂ ਸਰਕਾਰਾਂ ਨੇ ਸਾਡੀ ਬਹੁਤ, ਉਤਲੀ ਸਰਕਾਰ ਨੇ ਭਾਜਪਾ ਨੇ ਤੇ ਥੱਲੜੀ ਆਮ ਆਦਮੀ ਪਾਰਟੀ ਨੇ ਜ਼ੋਰਦਾਰ ਤਰੀਕੇ ਨਾਲ ਸਾਡੀ ਹੱਕ ਰਸੀ ਜਾਂ ਸਾਨੂੰ ਸਨਮਾਨ ਦਿੱਤਾ ਹੈ, ਸਾਡੇ ਜ਼ਖਮਾਂ ਤੇ ਮੱਲਮ ਲਾਈ ਹੈ। ਪਰ ਹਾਲਾਤ ਕੁਝ ਹੋਰ ਨੇ ਔਰ ਮੈਂ ਪਰਿਵਾਰ ਨੂੰ ਵਾਅਦਾ ਕਰਦਾ, ਮੈਂ ਇੱਥੋਂ ਦਾ ਮੈਂਬਰ ਆਫ ਪਾਰਲੀਮੈਂਟ ਨਹੀਂ ਹਾਂ, ਲੇਕਿਨ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਇਹਨਾਂ ਦੀ ਆਵਾਜ਼ ਦੇਸ਼ ਦੇ ਕੋਨੇ-ਕੋਨੇ ਤੱਕ ਔਰ ਗੁੰਗੀਆਂ ਬਹਿਰੀਆਂ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾ ਦੂੰਗਾ ਔਰ ਉਹਨੂੰ ਮਜਬੂਰ ਕਰ ਦੂੰਗਾ ਕਿ ਜਿਹੜਾ ਸ਼ਹੀਦ ਦਾ ਹੱਕ ਹੈਗਾ ਉਹ ਦਿਵਾਉਣ ਦੇ ਵਿੱਚ। ਇਸ ਕਰਕੇ ਅੱਜ ਅਸੀਂ ਸਮੁੱਚੀ ਕਾਂਗਰਸ, ਸਾਡੇ ਇੰਚਾਰਜ ਭੱਟੀ ਸਾਹਿਬ, ਹਣੀ ਜੀ, ਅਜੇਪਾਲ ਸਾਹਿਬ, ਸਾਡੇ ਬੱਬੂ ਬਰਾੜ ਸਾਹਿਬ, ਸਾਰੇ ਲੋਕ ਅੱਜ ਅਸੀਂ ਇੱਥੇ ਆਏ ਹਾਂ। ਹੰਡਰਡ ਪਰਸੈਂਟ ਉਪਿੰਦਰ ਸ਼ਰਮਾ ਜੀ ਤਾਂ ਸਾਡੇ ਸਰਪ੍ਰਸਤ ਨੇ। ਲੋਕ ਸਭਾ ਦੇ ਵਿੱਚ ਕੀ ਹੁੰਦਾ ਹੈ ਕਿ ਸਾਨੂੰ ਮੌਕਾ ਮਿਲਦਾ ਸਵਾਲ ਕੁਐਸਚਨ ਜਦੋਂ ਅਸੀਂ ਲਾਉਣੇ, ਉਹ ਡਰਾਅ ਨਿਕਲਦਾ ਹੈ। ਉਹ ਡਰਾਅ ਦੇ ਮੁਤਾਬਕ ਅਸੀਂ ਸਵਾਲ ਸਾਡਾ ਲੱਗਦਾ ਹੈ। ਪੰਜ ਸੌ ਛਿਆਲੀ ਬੰਦਿਆਂ ਦੇ ਵਿੱਚੋਂ ਕੇਵਲ ਵੀਹ ਬੰਦਿਆਂ ਦਾ ਹੀ ਲੱਗਦਾ, ਦੂਜਿਆਂ ਦਾ ਹੋ ਜਾਂਦਾ ਜਿਵੇਂ ਲਾਟਰੀ ਕੱਢੀ ਦੀ ਹੈ। ਪਰ ਹਾਂ, ਮੈਂ ਹੰਡਰਡ ਪਰਸੈਂਟ ਆਪਦਾ ਜ਼ੋਰ ਲਾ ਕੇ ਉਹ ਸਵਾਲ ਵੀ ਲਾਵਾਂਗਾ ਔਰ ਕੋਸ਼ਿਸ਼ ਕਰਕੇ ਖੜਾ ਹੋ ਕੇ ਬੋਲਣ ਦੀ ਕੋਸ਼ਿਸ਼ ਕਰਾਂਗਾ ਅਗਰ ਮੌਕਾ।
ਵੜਿੰਗ ਸਾਹਿਬ, ਜਿਹੜੀ ਅਗਨੀਵੀਰ ਦੀ ਭਰਤੀ ਮੁਹਿੰਮ ਤਾਂ ਹਜੇ ਵੀ ਜਾਰੀ ਹੈ, ਤੁਸੀਂ ਕੋਈ ਸੈਂਟਰ ਗਵਰਨਮੈਂਟ ਨੂੰ ਕੋਸ਼ਿਸ਼ ਕਰੋਗੇ?
ਕਈ ਇਲਾਕਿਆਂ ਵਿੱਚ।
ਦੇਖੋ, ਸੈਂਟਰ ਗਵਰਨਮੈਂਟ ਨੂੰ ਅਗਨੀਵੀਰ ਤੇ ਤਾਂ ਮੁਕੰਮਲ ਬਹਿਸ ਹੋਈ ਹੈ। ਰਾਹੁਲ ਗਾਂਧੀ ਨੇ ਪਿਛਲੇ ਲੋਕ ਸਭਾ ਦੇ ਵਿੱਚ ਇਹ ਕਿਹਾ ਕਿ ਇਹ ਸਕ੍ਰੈਪ ਕਰੋ ਅਗਨੀਵੀਰ, ਸਾਨੂੰ ਰੈਗੂਲਰ ਭਰਤੀ ਦਿਓ। ਫਿਰ ਉਹ ਡਿਫੈਂਸ ਮਿਨਿਸਟਰ ਖੜਾ ਹੋ ਕੇ ਇਹੀ ਗੱਲ ਸੀ, ਕਿਉਂਕਿ ਇੱਕ ਅਗਨੀਵੀਰ ਹੋਰ ਅਮਰਗੜ੍ਹ ਹਲਕੇ ਦਾ ਸੀ, ਅਮਰਗੜ੍ਹ, ਜਿੱਥੇ ਰਾਹੁਲ ਗਾਂਧੀ ਜਦੋਂ ਮੇਰੇ ਇਲੈਕਸ਼ਨ ਸੀ ਉਦੋਂ ਉਸ ਅਗਨੀਵੀਰ ਦੇ ਘਰੇ ਅਫਸੋਸ ਕਰਕੇ ਆਏ ਸੀ। ਸਾਡੀ ਸਮਝ ਦੇ ਮੁਤਾਬਕ ਰਾਹੁਲ ਗਾਂਧੀ ਨੇ ਉਹ ਵੇਰਵਾ ਦਿੰਦੇ ਹੋਏ ਉਹਨਾਂ ਨੇ ਕਿਹਾ ਵੀ ਉਹਨਾਂ ਦੀ ਕਿਸੇ ਨੇ ਸਹਾਇਤਾ ਨਹੀਂ ਕੀਤੀ। ਫਿਰ ਰਾਜਨਾਥ ਸਿੰਘ ਨੇ ਖੜੇ ਹੋ ਕੇ ਕਿਹਾ ਕਿ ਨਹੀਂ, ਹਮਨੇ ਉਨਕੋ ਸਹਾਇਤਾ ਰਾਸ਼ੀ ਦੀ ਹੈ, ਇਹ ਗੱਲ ਕਹੀ ਉਹਨੇ। ਫਿਰ ਉਹ ਗਈ ਨਹੀਂ ਸੀ। ਫਿਰ ਅਸੀਂ ਫਿਰ ਬੰਦੇ ਭੇਜੇ, ਫਿਰ ਉਹਨਾਂ ਨੇ ਉਹ ਜਿਹੜੀ ਰਾਸ਼ੀ ਸੀਗੀ, ਪੈਸੇ ਫਿਰ ਉਸ ਤੋਂ ਬਾਅਦ ਭੇਜੇ, ਜਦੋਂ ਇੰਨਾ ਰੌਲਾ ਪਿਆ, ਜਦੋਂ ਇਹ ਮੁੱਦਾ ਚੱਕਿਆ। ਸੋ
ਆਕਾਸ਼ਵੀਰ ਦੇ ਆਕਾਸ਼ਵੀਰ ਦੇ ਨਾਲ ਕਈ ਹੋਰ ਨੌਜਵਾਨ ਨੇ, ਉਹਨਾਂ ਦੇ ਵੀ ਇਸੇ ਤਰੀਕੇ ਪੂਰੀ ਕਲੀਅਰੈਂਸ ਨਹੀਂ ਮਿਲ ਰਹੀ।
ਹਾਂਜੀ ਹਾਂਜੀ ਆਕਾਸ਼ਵੀਰ ਦੇ ਅਸੀਂ ਸਾਰਿਆਂ ਦੀ ਲੜਾਈ, ਕਿਉਂਕਿ ਰਾਹੁਲ ਗਾਂਧੀ ਸਮੁੱਚੇ ਦੇਸ਼ ਦਾ ਆਪੋਜੀਸ਼ਨ ਦਾ ਲੀਡਰ ਹੈ, ਉਹ ਲੋਕਾਂ ਦੀ ਆਵਾਜ਼ ਚੱਕਦਾ। ਇਸੇ ਕਰਕੇ ਅੱਜ ਰਾਹੁਲ ਗਾਂਧੀ ਜੀ ਨਾਲ ਮੈਂ ਟੈਲੀਫੋਨ ਤੇ ਉਹਨਾਂ ਦੇ ਪਿਤਾ ਜੀ ਦੀ ਗੱਲ ਕਰਾਈ। ਗੱਲ ਇਹ ਹੈ, ਕਿਉਂ ਨਹੀਂ ਪੈਸੇ ਦੀ ਲੋੜ? ਸ਼ਹਾਦਤ ਦੀ, ਸ਼ਹੀਦੀ ਦਾ ਦਰਜਾ ਵੀ ਜੇ ਸਾਰੇ ਦੇਖੋ ਦੇਸ਼ ਦੇ ਨੋਰਮਸ ਹੈ, ਅਗਰ ਤਾਂ ਇਹ ਕਾਨੂੰਨ ਬਣਿਆ ਹੋਇਆ ਹੈ ਤਾਂ ਉਹ ਸ਼ਹੀਦੀ ਦਾ ਦਰਜਾ ਵੀ ਉਹਨੂੰ ਦੇਣਾ ਚਾਹੀਦਾ ਹੈ। ਇਸੇ ਕਰਕੇ ਤਾਂ ਕਹਿੰਦੇ ਰੈਗੂਲਰ ਭਰਤੀ ਕਰੋ, ਉਹਨੂੰ ਸਾਰੇ ਸਨਮਾਨ ਮਿਲਣਗੇ। ਇਹੀ ਤਾਂ ਦੁੱਖ ਹੈ। ਪਰ ਹਾਂ, ਕਿਉਂ ਨਹੀਂ ਪੈਸੇ ਦੀ ਲੋੜ? ਉਹਨਾਂ ਨੇ ਤਾਂ ਵਿਚਾਰਿਆਂ ਨੇ ਕਹਿਤਾ।
ਆਓ ਕਹਿੰਦੇ ਵੀ ਜੋ ਸਾਨੂੰ ਉਹੀ ਕਰ ਦਿਓ ਸਾਡਾ ਹੱਲ ਵੀ ਨਹੀਂ ਪੈਸੇ।
ਅਲਟੀਮੇਟਲੀ ਅਲਟੀਮੇਟਲੀ ਆਮ ਸਧਾਰਨ ਪਰਿਵਾਰ ਹੈ, ਉਹ ਭੀਖ ਥੋੜੀ ਮੰਗ ਰਹੇ ਹੈ, ਉਹਨਾਂ ਦਾ ਹੱਕ ਹੈ। ਸਾਡੇ ਦੇਸ਼ ਦੇ ਲਈ ਉਹਨੇ ਸ਼ਹਾਦਤ ਦਿੱਤੀ ਹੈ, ਸਿਰ ਤੇ ਗੋਲੀ ਖਾਧੀ ਹੈ ਮੱਥੇ ਤੇ। ਤੇ ਜੇ ਸਰਕਾਰ ਮਦਦ ਕਰੇਗੀ ਤਾਂ ਮੈਨੂੰ ਲੱਗਦਾ ਉਮੀਦ ਕਿਉਂ ਨਹੀਂ ਲਵਾਂਗੇ, ਹਰ ਲੜਾਈ ਲੜ ਕੇ ਲਵਾਂਗੇ।
ਉਮੀਦ ਹੈ, ਉਮੀਦ ਹੈ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।